ਵਕਰ ਨੇ ਇਹ ਇਲੈਕਸ਼ਨ ਨੂੰ ਆਪਣੀ ਇਲੈਕਸ਼ਨ ਸਮਝ ਕੇ ਇਹੋ ਜੀ ਲੜਾਈ ਲੜੀ ਕਿ ਤੁਸੀਂ ਸੋਚੋ ਲੰਮੀ ਦੇ ਇੱਕ ਇੱਕ ਪਿੰਡ ਦਾ ਸਾਨੂੰ ਲੀਡ ਆਈ ਹੈ ਤੇ ਲੋਕਾਂ ਨੇ ਬਾਪੂ ਬਾਗਲ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਉਹਨਾਂ ਦੇ ਕੀਤੇ ਹੋਏ ਕੰਮਾਂ 'ਚ ਇਹ ਉਹਨਾਂ ਨੇ ਮੋਹਰ ਲਾਈ ਤੇ ਉਹਨਾਂ ਦੇ ਦਿਲਾਂ 'ਚ ਜਿਹੜਾ ਪਿਆਰ ਪਰਿਵਾਰ ਵਾਸਤੇ ਹੈਗਾ ਉਹਦਾ ਉਹਨਾਂ ਨੇ ਸਬੂਤ ਦਿੱਤਾ ਜਿਹੜੇ ਮਖੌਲ ਕਰਦੇ ਸੀ ਬਾਲ ਸਾਹਿਬ ਬਾਰੇ ਜਾਂ ਹੰਕਾਰੇ ਹੋਏ ਸੀ ਉਹਨਾਂ ਨੂੰ ਲੰਮੀ ਦੇ ਲੋਕਾਂ ਨੇ ਖੰਡਾ ਹਲਕੇ ਦੇ ਲੋਕਾਂ ਨੇ ਟਕਾ ਕੇ ਜਵਾਬ ਦਿੱਤਾ ਇਹਨਾਂ ਦਾ ਇੱਕੋ ਹੀ ਨਿਸ਼ਾਨਾ ਸੀ ਖੇਤਰੀ ਪਾਰਟੀ ਨੂੰ ਖਤਮ ਕਰਨਾ ਹੈ ਤਕੜੀ ਨੂੰ ਖਤਮ ਕਰਨਾ ਹੈ ਬਾਦਲ ਪਰਿਵਾਰ ਨੂੰ ਖਤਮ ਕਰਨਾ ਹੈ ਸਾਰੀ ਤਾਕਤਾਂ ਤੁਹਾਡੀ ਖੇਤਰੀ ਪਾਰਟੀ ਨੂੰ ਖਤਮ ਕਰਕੇ ਪੰਜਾਬ ਦੇ ਉੱਤੇ ਹਾਵੀ ਹੋ ਕੇ ਸਾਡੇ ਕਿਸਾਨਾਂ ਦੇ ਉੱਤੇ ਸਾਡੇ ਨੌਜਵਾਨਾਂ ਦੇ ਉੱਤੇ ਸਾਡਾ ਪਾਣੀ ਖੋਣਾ ਚਾਹੁੰਦੇ ਨੇ ਸਾਡੇ ਹੱਕ ਸਾਡੀ ਰਾਜਧਾਨੀ ਸਾਡੇ ਧਾਰਮਿਕ ਸਥਾਨ ਤਕੜੇ ਹੋ ਕੇ ਆਪਾਂ ਇਹਨਾਂ ਪੰਜ ਬਾਅ ਇਲੈਕਸ਼ਨ 'ਚ ਉਸ ਵਿਧਾਨ ਸਭਾ ਚ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਦੀ ਆਵਾਜ਼ ਭੇਜੀਏ ਅਮਰ ਮੱਢੀ ਨਾਲ ਜੁਟੇ ਹੈਗੇ ਆ ਲੰਮੀ ਹਲਕੇ ਨੇ ਬਹੁਤ ਬਹੁਤ ਤੁਸੀਂ ਲੋਕ ਦਿੱਤਾ ਹੈ ਦੇਖੋ ਲੰਮੀ ਹਲਕੇ ਦੇ ਲੋਕਾਂ ਦਾ ਤਾਂ ਇੱਕ ਇੱਕ ਬਕਰ ਦਾ ਇੱਕ ਇੱਕ ਬੀਬੀ ਦਾ ਨੌਜਵਾਨ ਦਾ ਵੀਰ ਦਾ ਬਜ਼ੁਰਗ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੀਆਂ ਕਿਉਂਕਿ ਹਰੇਕ ਵਕਰ ਨੇ ਇਹ ਇਲੈਕਸ਼ਨ ਨੂੰ ਆਪਣੀ ਇਲੈਕਸ਼ਨ ਸਮਝ ਕੇ ਇਹੋ ਜੀ ਲੜਾਈ ਲੜੀ ਕਿ ਤੁਸੀਂ ਸੋਚੋ ਲੰਮੀ ਦੇ ਇੱਕ ਇੱਕ ਪਿੰਡ ਤੋਂ ਸਾਨੂੰ ਲੀਡ ਆਈ ਹੈ ਇਕਾਦੇ ਪਿੰਡ ਨੂੰ ਛੱਡ ਕੇ ਹਰੇਕ ਪਿੰਡ 'ਚ ਲੜਾਈ ਤੇ ਲੋਕਾਂ ਨੇ ਬਾਪੂ ਬਾਬਲ ਨੂੰ ਸੱਚੀ ਸ਼ਰਧਾਂਜਲੀ ਦਿੱਤੀ। ਉਹਨਾਂ ਦੇ ਕੀਤੇ ਹੋਏ ਕੰਮਾਂ 'ਚ ਇਹ ਉਹਨਾਂ ਨੇ ਮੋਹਰ ਲਾਈ ਤੇ ਉਹਨਾਂ ਦੇ ਦਿਲਾਂ 'ਚ ਜਿਹੜਾ ਪਿਆਰ ਪਰਿਵਾਰ ਵਾਸਤੇ ਹੈਗਾ ਉਹਦਾ ਉਹਨਾਂ ਨੇ ਸਬੂਤ ਦਿੱਤਾ ਤੇ ਮੈਂ ਸਮਝਦੀ ਆ ਕਿ ਜਿਹੜੇ ਬਖੌਲ ਕਰਦੇ ਸੀ ਬਾਲ ਸਾਹਿਬ ਬਾਰੇ ਜਾਂ ਹੰਕਾਰੇ ਹੋਏ ਸੀ ਉਹਨਾਂ ਨੂੰ ਲੰਬੀ ਦੇ ਲੋਕਾਂ ਨੇ ਬਠਿੰਡਾ ਹਲਕੇ ਦੇ ਲੋਕਾਂ ਨੇ ਟਕਾ ਕੇ ਜਵਾਬ ਦਿੱਤਾ ਤੇ ਮੈਂ ਰਿਣੀਆ ਲੰਬੀ ਹਲਕੇ ਦੇ ਲੋਕਾਂ ਨੇ ਜਿਨ੍ਹਾਂ ਨੇ ਇਹ ਇਲੈਕਸ਼ਨ ਨੂੰ ਆਪਣੀ ਨਿੱਜੀ ਇਲੈਕਸ਼ਨ ਸਮਝ ਕੇ ਉਹਨਾਂ ਨੇ ਲੜਾਈ ਲੜੀ ਜਿਹੜੇ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਹੇ ਹੈਗੇ 2027 ਦੀਆਂ ਇਲੈਕਸ਼ਨ ਆ ਰਹੀਆਂ ਬਾਸ ਵੀਰ ਜੀ ਨੇ ਵੀ ਇਹ ਕਿਸ ਤਰ੍ਹਾਂ ਕਹਿੰਗੇ ਵੀ ਫੀਲ ਕਰੂੰਗੇ ਕੋਈ ਨਾ ਕੰਮ ਕਰ। ਬਸ ਮੈਂ ਤਾਂ ਆਹੀ ਕਵਾਂਗੀ ਲੋਕਾਂ ਨੂੰ ਕਿ ਦੇਖੋ ਤੁਸੀਂ ਕਾਂਗਰਸ ਤੇ ਆਮ ਆਦਮੀ ਕੁਰਸੀ ਖਾਤਰ ਪੰਜਾਬ 'ਚ ਤੇ ਦੇਸ਼ 'ਚ ਇਕੱਠੇ ਹੋਏ ਇਲੈਕਸ਼ਨ ਵੇਲੇ ਵੀ ਤੁਸੀਂ ਦੇਖਿਆ ਕਿ ਕਾਂਗਰਸ ਆਮ ਆਦਮੀ ਕੋਈ ਬੂਥ 'ਚ ਜਾ ਕੇ ਬਹਿ ਗਏ ਸੀਗੇ। ਇਹਨਾਂ ਨੇ ਬਾਈ 'ਚ ਵੀ ਆਹੀ ਕੀਤਾ ਸੀਗਾ। ਕਿ ਕਾਂਗਰਸ ਨੇ ਆਪਣੀ ਵੋਟ ਆਮ ਆਦਮੀ ਨੂੰ ਦੇਤੀਆ ਤਾਂ ਹੁਣ ਤਾਂ ਆਡੀਓ ਵੀ ਵਾਇਰਲ ਹੋਈ ਆ ਜਿੱਥੇ ਕਿਹਾ ਗਿਆ ਕਿ ਹਰ ਸਿਮਰਤ ਨੂੰ ਹਰਾਣਾ ਹੈ ਇਸ ਕਰਕੇ ਤੁਸੀਂ ਆਪ ਨੂੰ ਵੋਟ ਪਾ ਦਿਓ ਸਾਰੇ ਇਕੱਠੇ ਹੋ ਕੇ ਭਾਵੇਂ ਭਾਜਪਾ ਹੋਏ ਭਾਵੇਂ ਆਪ ਹੋਏ ਭਾਵੇਂ ਕਾਂਗਰਸ ਹੋਏ ਨਾਲ ਦਾ ਇੱਕੋ ਹੀ ਨਿਸ਼ਾਨਾ ਸੀ ਖੇਤਰੀ ਪਾਰਟੀ ਨੂੰ ਖਤਮ ਕਰਨਾ ਹੈ ਤਕੜੀ ਨੂੰ ਖਤਮ ਕਰਨਾ ਹੈ ਬਾਦਲ ਪਰਵਾਰ ਨੂੰ ਖਤਮ ਕਰਨਾ ਹੈ ਸੋ ਮੈਂ ਲੋਕਾਂ ਨੂੰ ਕਵਾਂਗੀ ਕਿ ਇਹ ਸਾਰੀ ਤਾਕਤ ਆ ਤੁਹਾਡੀ ਖੇਤਰੀ ਪਾਰਟੀ ਨੂੰ ਖਤਮ ਕਰਕੇ ਪੰਜਾਬ ਦੇ ਉੱਤੇ ਹਾਵੀ ਹੋ ਕੇ ਸਾਡੇ ਕਿਸਾਨਾਂ ਦੇ ਉੱਤੇ ਸਾਡੇ ਨੌਜਵਾਨਾਂ ਦੇ ਉੱਤੇ ਸਾਡਾ ਪਾਣੀ ਖੋਨਾ ਚਾਹੁੰਦੇ ਨੇ ਸਾਡੇ ਹੱਕ ਸਾਡੀ ਰਾਜਧਾਨੀ ਸਾਡੇ ਧਾਰਮਿਕ ਸਥਾਨ ਤਕੜੇ ਹੋ ਕੇ ਆਪਾਂ ਇਹਨਾਂ 5 ਬਾਈ ਇਲੈਕਸ਼ਨ 'ਚ ਉਸ ਵਿਧਾਨ ਸਭਾ 'ਚ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਦੀ ਆਵਾਜ਼ ਭੇਜੀਏ ਅੱਜ ਜਿੱਥੇ ਦੁੱਖ ਇਸ ਗੱਲ ਦਾ ਜ਼ਰੂਰ ਹੁੰਦਾ ਹੈ ਕਿ ਇਹਨਾਂ ਦਿਨਾਂ 'ਚ ਜਿੱਥੇ ਟੈਂਕਾ ਟੋਪਾ ਦੇ ਨਾਲ ਕਾਂਗਰਸ ਸਰਕਾਰਾਂ ਨੇ ਸਾਡੇ ਧਾਰਮਿਕ ਸਥਾਨਾਂ ਨੂੰ ਢਹਿਟੇ ਵੀ ਕੀਤਾ ਸੀ ਤੇ ਭਾਵੇਂ ਮੈਂ ਕਹਿ ਸਕਾਂ ਕਿ Hindu ਭਾਈਚਾਰਾ ਇਕੱਠਾ ਹੋ ਗਿਆ ਰਾਮ ਮੰਦਰ ਤੇ ਮਗਰ ਲੇਕਿਨ ਦੁੱਖ ਦੀ ਗੱਲ ਹੈ ਕਿ ਕਿਤੇ ਨਾ ਕਿਤੇ ਪੰਜਾਬ 'ਚ ਦੇਖਣ ਨੂੰ ਮਿਲਿਆ ਕਿ ਕੁਝ ਇਲਾਕੇ ਦੇ ਸਾਡੇ ਸਿੱਖ ਭਰਾ ਇਕੱਠੇ ਹੋ ਗਏ ਉਹਨਾਂ ਪਾਰਟੀਆਂ ਦੇ ਮਗਰ ਜਿਨ੍ਹਾਂ ਪਾਰਟੀਆਂ ਨੇ ਇਹੋ ਜਿਹਾ ਸਾਡੇ ਧਾਰਮਿਕ ਸਥਾਨਾਂ ਤੇ ਸਿੱਖ ਕੌਮ ਦੇ ਉੱਤੇ ਕਹਿਰ ਟਾਇਆ ਸੀਗਾ ਸੋ ਇਹ ਬੜੀ ਦੁੱਖ ਦੀ ਗੱਲ ਹੈ ਮੈਂ ਬੇਨਤੀ ਕਰਾਂਗੀ ਕਿ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਹੁਣ ਵਿਧਾਨ ਸਭਾ 'ਚ ਖੇਤਰੀ ਪਾਰਟੀ ਦੀ ਆਵਾਜ਼ ਭੇਜੀਏ ਤਾਂ ਕਿ ਆ ਭਗਵੰਤ ਮਾਨ ਦੀ ਨਿਕੰਮੀ ਫੇਲ ਸਰਕਾਰ ਵੈਸੇ ਤੇ ਇਹਨੂੰ ਅਸਤੀਫਾ ਦੇਣਾ ਚਾਹੀਦਾ ਹੈ ਜਿਹੜਾ 13 ਦੀ 13 ਕਹਿੰਦਾ ਸੀਗਾ ਇਹਨੂੰ ਸਿਫਾਰਸ਼ ਦੇਣਾ ਚਾਹੀਦਾ ਕਿਉਂਕਿ ਲੋਕਾਂ ਦੀ ਨਿਕਾਰਿਆ ਹੈ ਤੇ ਉਸ ਵਿਧਾਨ ਸਭਾ ਚ ਪਹੁੰਚ ਗਏ ਆਪਣੇ ਪੰਜਾਬ ਦੇ ਹਕਾਰੀ ਲੜਾਈ ਵਾਸਤੇ ਅਕਾਲੀ ਦਲ ਨੂੰ ਭੇਜੋ ਕਿਉਂਕਿ ਆ ਦੋਹਾਂ ਤਾਂ ਰਲੀਆਂ ਹੁਈਆਂ ਨਹੀਂ ਇਹਨਾਂ ਤੇ ਇੱਕ ਦੂਜੇ ਦੇ ਖਿਲਾਫ ਕੀ ਕਰਨਾ ਹੈਗਾ ਇਹ ਤਾਂ ਫਿਕਸਡ ਹੈ ਚ ਇਹਨਾਂ ਦੇ ਪਰਦੇਸ ਦੇ ਪਿੱਛੇ ਤੇ ਪਰਦੇ ਦੇ ਅੱਗੇ ਸਾਰੀ ਦੁਨੀਆ ਸਾਹਮਣੇ ਹੈ ਜੇ ਪੰਜਾਬ ਵਾਸਤੇ ਲੜਨਾ ਹੈ ਤਾਂ ਸ਼ੋਭੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਤਕੜੀ ਗਿਣਤੀ ਨਾਲ ਕਾਮਯਾਬ ਕਰਕੇ ਵਿਧਾਨ ਸਭਾ ਚ ਭੇਜੋ ਹਰੇਕ ਬੰਦੇ ਨੂੰ ਆਪ ਦੀ ਜ਼ੁਬਾਨ ਦੇ ਉੱਤੇ ਲਗਾਮ ਰੱਖਣੀ ਚਾਹੀਦੀ ਹੈ ਤੁਸੀਂ ਇੱਕ ਇੱਕ ਉਹਦੇ 'ਚ ਬੈਠੇ ਹੋ ਅੱਜ ਤਾਂ ਲੇਕਿਨ ਜਦ ਉਹਦੇ 'ਚ ਨਹੀਂ ਵੀ ਸਗੇ ਤੁਸੀਂ ਇੱਕ ਇਹੋ ਜਿਹੇ ਕਿਤੇ ਦੇ ਨਾਲ ਸਗੇ ਜਿੱਥੇ ਤੁਹਾਡੇ ਮਗਰ ਬਹੁਤ ਲੋਕੀ ਸੁਣਨ ਵਾਲੇ ਬਹੁਤ ਸਗੇ ਲੇਕਿਨ ਉਹ ਸੋਤੇ 'ਚ ਬੈ ਕੇ ਜੇ ਤੁਸੀਂ ਆਪ ਦੀ ਜ਼ੁਬਾਨ ਦੇ ਉੱਤੇ ਲਗਾਮ ਨਹੀਂ ਰੱਖਦੇ ਉਸ ਜ਼ੁਬਾਨ ਦੇ ਨਾਲ ਤੁਸੀਂ ਨਫ਼ਰਤ ਫੈਲਾਉਂਦੇ ਹੋ ਤਾਂ ਫਿਰ ਉਹ ਨਫ਼ਰਤ ਦਾ ਨਤੀਜਾ ਤਾਂ ਕਿਸੇ ਟਾਈਮ ਸਾਹਮਣੇ ਆਊਗਾ ਸੋ ਮੈਂ ਸਮਝਦਿਆਂ ਕਿ ਬਹੁਤ ਜੋੜਾ ਵੀ ਹੋਇਆ ਬਹੁਤ ਮਾੜਾ ਹੋਇਆ ਤੇ बोले ਤੋਂ ਬਾਅਦ ਪਹਿਲੇ ਵੀ ਜੋ ਬੋਲੇ ਉਹਦਾ ਨਤੀਜਾ ਉਹਨਾਂ ਨੂੰ ਭੁਗਤਣਾ ਪਿਆ ਤੇ ਉਹਦੇ ਬਾਅਦ ਵੀ ਜੋ ਬੋਲ ਰਹੇ ਨੇ ਉਹ ਨਫਰਤ ਫੈਲਾਉਣ ਦੀ ਰਾਜਨੀਤੀ ਨੂੰ ਦੇਸ਼ ਨੇ ਨਕਾਰਿਆ ਹੈ ਹੁਣ ਆਪ ਦੇ ਪਾਰਟੀ ਨੂੰ ਖੁਸ਼ ਕਰਨਾ ਛੱਡੋ ਤੇ ਲੋਕਾਂ ਦੀ ਖੁਸ਼ੀ ਲੋਕਾਂ ਦਾ ਦਿਲ ਜਿੱਤਣਾ ਜਿੱਤਣ ਦਾ ਕੰਮ ਸ਼ੁਰੂ ਕਰੋ